Welcome in my channel. My name is Gurindervir Kaur. ਅੱਜ ਦੀ ਵੀਡੀਓ, ਪਿਆਰੇ ਵਿਦਿਆਰਥੀਓ, ਆਪਾਂ ਪ੍ਰੋਫਿਟ ਤੇ ਲਾਸ ਦੇ ਉੱਪਰ ਬਣਾਉਣ ਲੱਗੇ ਹਾਂ, ਲਾਭ, ਹਾਨੀ ਤੇ ਵੇਚ ਮੁੱਲ। ਸਭ ਤੋਂ ਪਹਿਲਾਂ ਆਪਾਂ ਇਸ ਦੇ ਫਾਰਮੂਲੇ ਸਮਝਦੇ ਹਾਂ, then ਆਪਾਂ ਇਸ ਦੇ ਕੁਝ ਸਵਾਲ ਕਰਾਂਗੇ। ਲਾਭ ਬਰਾਬਰ ਵੇਚ ਮੁੱਲ ਘਟਾਓ ਖਰੀਦ ਮੁੱਲ। ਆਪਾਂ ਨੂੰ ਕਿਵੇਂ ਪਤਾ ਲੱਗੂ ਇਹ ਚੀਜ਼ ਦੇ ਉੱਪਰ ਲਾਭ ਹੋਇਆ ਜਾਂ ਆਪਾਂ ਨੂੰ ਹਾਨੀ ਹੋਈ ਆ? ਤੁਸੀਂ ਬੱਚੇ ਦੋ ਚੀਜ਼ਾਂ ਯਾਦ ਰੱਖਣੀਆਂ ਨੇ। ਇੱਕ ਤਾਂ ਆਪਾਂ ਚੀਜ਼ ਦੇਖੋ ਖਰੀਦਦੇ ਹਾਂ ਜਿੰਨੇ ਦੀ, ਉਹਨੂੰ ਆਪਾਂ ਖਰੀਦ ਮੁੱਲ ਕਹਿ ਦਿੰਦੇ ਹਾਂ। ਜਿੰਨੇ ਦੀ ਚੀਜ਼ ਵੇਚੀ ਹੁੰਦੀ ਆ, ਉਹਨੂੰ ਆਪਾਂ ਵੇਚ ਮੁੱਲ ਕਹਿ ਦਿੰਦੇ ਹਾਂ। ਜਦੋਂ ਆਪਣੇ ਕੋਲੇ ਵੇਚ ਮੁੱਲ ਜ਼ਿਆਦੇ ਹੋਵੇ, ਮਤਲਬ ਕੋਈ ਚੀਜ਼ ਵੇਚੀ ਵੱਧ ਰੁਪਈਆਂ ਦੀ ਜਾਵੇ ਤੇ ਖਰੀਦੀ ਘੱਟ ਰੁਪਈਆਂ ਦੀ ਜਾਵੇ, ਤਾਂ ਉਦੋਂ ਆਪਾਂ ਨੂੰ ਲਾਭ ਹੁੰਦਾ, ਫਾਇਦਾ ਹੁੰਦਾ ਹੈ। ਤੇ ਜਦੋਂ ਖਰੀਦ ਮੁੱਲ ਵੱਧ ਹੋਵੇ ਤੇ ਵੇਚੀ ਜਾਵੇ ਘੱਟ ਦੀ, ਤਾਂ ਉਦੋਂ ਆਪਣਾ ਨੁਕਸਾਨ ਹੋ ਜਾਂਦਾ, ਉਹਨੂੰ ਹਾਨੀ ਕਹਿੰਦੇ ਆ। ਆ ਦੇਖੋ, ਆਪਾਂ ਨੇ ਫਾਰਮੂਲਾ ਲਿਖਿਆ ਇੱਥੇ: ਲਾਭ ਬਰਾਬਰ ਵੇਚ ਮੁੱਲ ਘਟਾਓ ਖਰੀਦ ਮੁੱਲ, ਹਾਨੀ ਬਰਾਬਰ ਖਰੀਦ ਮੁੱਲ ਘਟਾਓ ਵੇਚ ਮੁੱਲ। ਇੱਕ ਤਾਂ ਇਹ ਚੀਜ਼ ਲਾਭ ਜਾਂ ਹਾਨੀ ਸਿੰਪਲ ਆਪਾਂ ਨੂੰ ਕੱਢਣੀ ਆ ਜਾਂਦੀ ਆ, ਸਿਰਫ ਆਪਾਂ ਘਟਾਓ ਕਰਕੇ ਕੱਢ ਦਿੰਦੇ ਆ। ਇੱਕ ਬੱਚੇ ਆਪਾਂ ਨੂੰ ਲਾਭ ਪ੍ਰਤੀਸ਼ਤ ਜਾਂ ਹਾਨੀ ਪ੍ਰਤੀਸ਼ਤ ਲਿਖਿਆ ਹੁੰਦਾ ਵੀ ਪ੍ਰਤੀਸ਼ਤ ਦੇ ਵਿੱਚ ਕੱਢੋ, ਤਾਂ ਤੁਸੀਂ ਉਦੋਂ ਕੀ ਕਰਨਾ? ਘਟਾਓ ਕਰਕੇ ਜਿੰਨਾ ਲਾਭ ਜਾਂ ਜਿੰਨੀ ਹਾਨੀ ਹੋਈ ਆ, ਉਹਨੂੰ ਤੁਸੀਂ ਉੱਪਰ ਲਿਖਣਾ, ਬਟੇ ਖਰੀਦ ਮੁੱਲ ਲਿਖਣਾ, ਗੁਣਾ 100 ਲਿਖਣਾ, ਫਿਰ ਇਹਨਾਂ ਨੂੰ ਕੈਂਸਲ ਕਰ ਦੇਣਾ। ਕੈਂਸਲ ਕਰਕੇ ਜਿਹੜਾ ਆਨਸਰ ਆਊਗਾ, ਉਹ ਪ੍ਰਤੀਸ਼ਤ ਦੇ ਵਿੱਚ ਆਪਣਾ ਲਾਭ ਜਾਂ ਹਾਨੀ ਆ ਜਾਊਗਾ। ਤੇ ਇੱਕ ਫਾਰਮੂਲਾ ਮੇਨ ਤੁਸੀਂ ਇਹਦੇ ਵਿੱਚੋਂ ਆ ਨੀਚੇ ਵਾਲਾ ਫਾਰਮੂਲਾ ਯਾਦ ਰੱਖਣਾ। ਜੇ ਵੇਚ ਮੁੱਲ ਕੱਢਣਾ ਹੋਵੇ ਤੇ ਖਰੀਦ ਮੁੱਲ ਦਿੱਤਾ ਹੋਵੇ, ਤੇ ਜਾਂ ਖਰੀਦ ਮੁੱਲ ਕੱਢਣਾ ਹੋਵੇ, ਵੇਚ ਮੁੱਲ ਦਿੱਤਾ ਹੋਵੇ, ਆਪਾਂ ਨੂੰ ਨਾਲ ਹਾਨੀ ਪ੍ਰਤੀਸ਼ਤ ਜਾਂ ਲਾਭ ਪ੍ਰਤੀਸ਼ਤ ਦੇ ਦੇਣ। ਜਿਹੜੀ ਹਾਨੀ ਹੁੰਦੀ ਉਹ ਤਾਂ ਹਮੇਸ਼ਾ 100 ਚੋਂ ਘਟਾ ਕੇ ਲਿਖ ਦਾਂਗੇ ਜਦੋਂ ਹਾਨੀ ਪ੍ਰਤੀਸ਼ਤ ਦਿੱਤੀ ਵੀ ਆ, ਤੇ ਜਿਹੜਾ ਲਾਭ ਦਿੱਤਾ ਹੋਇਆ ਉਹ 100 ਦੇ ਵਿੱਚ ਆਪਾਂ ਨੇ ਜੋੜਨਾਗਾ। ਜੇ ਤਾਂ ਵੇਚ ਮੁੱਲ ਕੱਢਣਾ, ਫਿਰ ਤਾਂ ਘਟਾਓ ਵਾਲੀ ਚੀਜ਼ ਜਾਂ ਪਲੱਸ ਵਾਲੀ ਚੀਜ਼ ਉੱਪਰ ਲਿਖੀ ਜਾਣੀ ਆ, ਬਟੇ 100 ਲਿਖਿਆ ਜਾਊਗਾ। ਪਰ ਜੇ ਖਰੀਦ ਮੁੱਲ ਕੱਢਣਾ ਤਾਂ 100 ਉੱਪਰ ਚਲਿਆ ਜਾਊਗਾ, ਜਿਹੜਾ ਲਾਭ ਜਾਂ ਹਾਨੀ ਲਿਖਣੀ ਆ ਜੋੜ ਕੇ ਆਪਾਂ ਨੇ ਜਾਂ ਘਟਾ ਕੇ, ਉਹ ਹੇਠਾਂ ਲਿਖੀ ਜਾਊਗੀ। ਤੇ ਇਦਾਂ ਆਪਾਂ ਇਹਨਾਂ ਨੂੰ ਹੁਣ ਲਿਖਦੇ ਹਾਂ, ਸਵਾਲਾਂ ਨੂੰ ਹੱਲ ਕਰਦੇ ਹਾਂ, ਤੁਹਾਨੂੰ ਇਹ ਸਮਝ ਆ ਜਾਊਗਾ ਟੌਪਿਕ। ਹਾਂਜੀ ਬੱਚੇ, ਇੱਕ ਦੁਕਾਨਦਾਰ ਨੇ 120 ਰੁਪਏ ਦਾ ਖਿਡੌਣਾ ਖਰੀਦਿਆ। ਹੁਣ ਖਿਡੌਣੇ ਦਾ ਖਰੀਦ ਮੁੱਲ ਕਿੰਨਾ ਆ ਗਿਆ ਆਪਣੇ ਕੋਲ? 120 ਰੁਪਏ। 150 ਰੁਪਏ ਵਿੱਚ ਵੇਚ ਦਿੱਤਾ ਤੇ ਵੇਚ ਮੁੱਲ ਕਿੰਨਾ ਆ ਗਿਆ? 150 ਰੁਪਏ। ਤਾਂ ਉਸਨੂੰ ਕਿੰਨਾ ਲਾਭ ਹੋਇਆ? ਤਾਂ ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ? 150 ਦੇ ਵਿੱਚੋਂ 120 ਘਟਾ ਦਾਂਗੇ, ਕਿਉਂਕਿ ਵੱਧ ਦਾ ਵੇਚਿਆ ਗਿਆ ਸੀ। ਤਾਂ ਵੇਚ ਮੁੱਲ ਚੋਂ ਖਰੀਦ ਮੁੱਲ ਘਟਾਇਆ, 30 ਰੁਪਏ ਬਚ ਗਏ ਉਹਨੂੰ। ਤਾਂ ਉਹਨੂੰ ਕਿੰਨਾ ਲਾਭ ਹੋ ਗਿਆ? 30 ਰੁਪਈਆਂ ਦਾ ਲਾਭ ਹੋ ਗਿਆ। ਹੁਣ ਬੱਚੇ ਤੁਸੀਂ ਦੂਜਾ ਸਵਾਲ ਦੇਖੋ। ਦੂਜੇ ਸਵਾਲ ਦੇ ਵਿੱਚ 800 ਰੁਪਏ ਦਾ ਸਮਾਨ ਸੀ ਤੇ 1000 ਵਿੱਚ ਵੇਚਣ ਤੇ ਕਿੰਨੇ ਪ੍ਰਤੀਸ਼ਤ ਲਾਭ ਹੋਇਆ? ਹੁਣ ਇਹਦੇ ਵਿੱਚ ਪ੍ਰਤੀਸ਼ਤ ਲਾਭ ਕੱਢਣਾ, ਤਾਂ ਸਭ ਤੋਂ ਪਹਿਲਾਂ ਕੀ ਕਰਾਂਗੇ ਆਪਾਂ? 1000 ਦੇ ਵਿੱਚੋਂ 800 ਘਟਾ ਦਾਂਗੇ, ਤਾਂ ਲਾਭ ਕਿੰਨਾ ਹੋ ਜਾਊਗਾ? ਘਟਾਓ ਕਰਕੇ 200 ਰੁਪਈਆ ਬਚ ਗਿਆ।
ਪਰ ਆਪਾਂ ਨੇ ਕੀ ਕੱਢਣਾ? ਪ੍ਰਤੀਸ਼ਤ ਕੱਢਣਾ। ਜਦੋਂ ਪ੍ਰਤੀਸ਼ਤ ਕੱਢਣਾ ਹੋਵੇ, ਲਾਭ ਬਟੇ ਖਰੀਦ ਮੁੱਲ ਹੀ ਲਿਖਿਆ ਜਾਊਗਾ, ਚਾਹੇ ਹਾਨੀ ਹੋਈ ਆ ਚਾਹੇ ਲਾਭ ਹੋਇਆ। ਹੁਣ ਬਟੇ 800 ਗੁਣਾ 100, ਇਹ ਫਾਰਮੂਲਾ ਲਾਤਾ ਲਾਭ ਪ੍ਰਤੀਸ਼ਤ ਦਾ। ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੈਂਸਲ ਹੋ ਗਈਆਂ, 200 ਬਟੇ 8 ਰਹਿ ਗਿਆ। ਹੁਣ ਇਹਨੂੰ ਆਪਾਂ ਭਾਗ ਕਰ ਦਾਂਗੇ 8 ਤੇ। ਜਦੋਂ 8 ਤੇ 200 ਨੂੰ ਭਾਗ ਕਰਾਂਗੇ, ਇਦਾਂ ਭਾਗ ਕਰਕੇ ਦੇਖ ਲੈਣਾ, 200 ਦੇ ਨਾਲ 8 ਦੂਣਾ 16, ਕਿੰਨੇ ਬਚ ਗਏ? 4, ਉੱਪਰੋਂ ਲਾਹੀ 0, 8 5 40। ਤਾਂ ਇਸ ਤਰ੍ਹਾਂ ਕਿੰਨੇ ਪਰਸੈਂਟ ਆ ਗਿਆ? 25% ਆ ਗਿਆ ਜਿਹੜਾ ਇਹ ਲਾਭ ਆ ਗਿਆ। ਹੁਣ ਤੀਸਰਾ ਸਵਾਲ ਬੱਚੇ, ਤੀਸਰੇ ਸਵਾਲ 'ਚ ਕੀ ਲਿਖਿਆ ਹੈ? 300 ਰੁਪਏ ਦੀ ਚੀਜ਼ ਸੀ, ਮਤਲਬ ਖਰੀਦ ਮੁੱਲ ਕਿੰਨਾ ਸੀ? 300 ਰੁਪਿਆ। ਵੇਚ ਕਿੰਨੇ ਦੀ ਦਿੱਤੀ? 270 ਰੁਪਈਆਂ ਦੀ। ਹੁਣ ਵੇਚੀ ਘੱਟ ਪੈਸਿਆਂ ਦੀ ਸੀ, ਖਰੀਦੀ ਵੱਧ ਦੀ ਸੀ, ਤਾਂ ਪਰਸਨ ਨੂੰ ਕੀ ਹੋਈ, ਵਿਅਕਤੀ ਨੂੰ ਕੀ ਹੋਈ? ਹਾਨੀ ਹੋਈ। ਤੇ ਹਾਨੀ ਪ੍ਰਤੀਸ਼ਤ ਕੱਢਣਾ। ਤੇ ਹੁਣ ਹਾਨੀ ਆਪਾਂ ਦੇਖੋ, 300 ਦੇ ਵਿੱਚੋਂ ਜਦੋਂ 200 ਘਟਾਵਾਂਗੇ ਤਾਂ 100 ਰੁਪਿਆ ਬਚ ਗਿਆ, 270, ਸੌਰੀ, 300 ਦੇ ਵਿੱਚੋਂ ਜਦੋਂ 270 ਘਟਾਵਾਂਗੇ ਤਾਂ ਆਪਣੇ ਕੋਲੇ 30 ਰੁਪਏ ਬਚ ਗਏ, ਤਾਂ ਉਹਨੂੰ 30 ਰੁਪਈਆਂ ਦੀ ਹਾਨੀ ਹੋਈ। ਪਰ ਆਪਾਂ ਨੇ ਹਾਨੀ ਪ੍ਰਤੀਸ਼ਤ ਕੱਢਣੀ ਆ, ਤਾਂ ਜਿੰਨੀ ਹਾਨੀ ਹੋਈ, ਜਿਵੇਂ 30 ਹਾਨੀ ਹੋਈ, ਬਟੇ ਖਰੀਦ ਮੁੱਲ ਲੱਗੂਗਾ। ਖਰੀਦ ਮੁੱਲ ਕਿੰਨਾ ਸੀ? 300 ਗੁਣਾ 100 ਲੱਗੂਗਾ, ਕਿਉਂ ਪ੍ਰਤੀਸ਼ਤ ਕੱਢਣਾ ਉਦੋਂ ਗੁਣਾ 100 ਹੀ ਲੱਗਦਾ। ਜ਼ੀਰੋਆਂ ਨਾਲ ਜ਼ੀਰੋਆਂ ਕੈਂਸਲ ਹੋ ਗਈਆਂ, 30 ਦੇ ਬਟੇ 3 ਰਹਿ ਗਿਆ। ਫਿਰ ਇਹ 3 ਆ ਜਿਹੜਾ 30 ਦੇ ਪਹਾੜੇ ਤੇ ਕੱਟਿਆ ਜਾਊਗਾ, ਹਨਾ, 3 ਦੇ ਪਹਾੜੇ ਤੇ 30 ਕੈਂਸਲ ਹੋ ਜਾਣਗੇ, ਕਿੰਨਾ ਆਨਸਰ ਆ ਜਾਊਗਾ? 10% ਆ ਗਿਆ। ਤਾਂ ਹਾਨੀ ਕਿੰਨੀ ਆ ਗਈ? 10%। ਹੁਣ ਚੌਥਾ ਸਵਾਲ ਦੇਖੋ ਬੱਚੇ, ਇੱਕ ਦੁਕਾਨਦਾਰ ਨੇ 750 ਰੁਪਏ ਦੀ ਘੜੀ ਖਰੀਦੀ ਸੀ, ਖਰੀਦ ਮੁੱਲ ਕਿੰਨਾ ਹੋ ਗਿਆ? 750 ਰੁਪਏ। 10% ਹਾਨੀ ਹੋਈ ਹੈ ਤੇ ਵੇਚ ਮੁੱਲ ਕੱਢਣਾ, ਤਾਂ ਇਹਦਾ ਆਹ ਫਾਰਮੂਲਾ ਲੱਗੂਗਾ, ਵੇਚ ਮੁੱਲ ਕੱਢਣਾ ਤੇ ਹਾਨੀ ਹੋਈ ਆ। ਪਹਿਲਾਂ 100 ਦੇ ਵਿੱਚੋਂ ਹਾਨੀ ਘਟਾ ਦਾਂਗੇ, 100 ਚੋਂ 10 ਕੱਢੇ 90, ਤਾਂ ਆਪਣਾ ਆਨਸਰ ਬਣੂਗਾ ਚੌਥੇ ਸਵਾਲ ਦਾ ਕੱਢਣਾ ਆਪਾਂ ਨੇ ਵੇਚ ਮੁੱਲ ਆ, ਵੇਚ ਮੁੱਲ ਬਰਾਬਰ 100 ਘਟਾਓ 10 ਕਿੰਨਾ ਹੋ ਗਿਆ? 90 ਬਟੇ 100 ਗੁਣਾ ਖਰੀਦ ਮੁੱਲ, ਖਰੀਦ ਮੁੱਲ ਕਿੰਨਾ? 750। ਹੁਣ ਆ 0 ਨਾਲ ਆ 0 ਕੈਂਸਲ ਹੋ ਗਈ, ਇੱਕ 0 ਉੱਪਰਲੇ ਨਾਲ ਕੈਂਸਲ ਹੋ ਗਈ, ਇੱਕ ਆਪਣੇ ਕੋਲੇ 9 ਰਹਿ ਗਏ, ਇੱਕ 75 ਰਹਿ ਗਏ, ਇਹਨਾਂ ਦੀ ਆਪਾਂ ਕਰ ਦੇਣੀ ਆ ਗੁਣਾ। 9 5 45, ਹਾਸਲ ਆਈ 4, 9 7 63 ਤੇ 4 67, ਤਾਂ 675 ਰੁਪਏ ਕੀ ਆ ਗਿਆ? ਵੇਚ ਮੁੱਲ ਆ ਗਿਆ। ਠੀਕ ਹੈ ਬੱਚੇ, ਇਦਾਂ ਆਪਾਂ ਨੇ ਇਹ ਚਾਰ ਸਵਾਲ ਕਰ ਲਏ ਨੇ ਹੱਲ। ਹਲੋ ਬੱਚੇ, ਤੁਹਾਡੇ ਲਈ ਐਕਸਰਸਾਈਜ਼ ਆ, ਤੁਸੀਂ ਇਸ ਐਕਸਰਸਾਈਜ਼ ਨੂੰ ਸੋਲਵ ਕਰ ਲਓ, ਬਾਅਦ ਵਿੱਚ ਆਨਸਰ ਮੈਚ ਕਰ ਲਿਓ।
ਹਾਂਜੀ ਬੱਚੇ, ਹੁਣ ਆਨਸਰ ਮੈਚ ਕਰਨ ਦੀ ਵਾਰੀ ਆ ਗਈ ਹੈ, ਆਪਣੇ ਆਨਸਰ ਮੈਚ ਕਰੋ। ਸਭ ਤੋਂ ਪਹਿਲਾਂ ਹੈਗਾ ਗਾ ਸਵਾਲ, ਇੱਕ ਵਿਦਿਆਰਥੀ ਨੇ 50 ਰੁਪਏ ਦੀ ਕਿਤਾਬ ਖਰੀਦ ਕੇ 65 ਰੁਪਏ ਵਿੱਚ ਵੇਚ ਦਿੱਤੀ। ਤਾਂ ਹੁਣ ਦੇਖੋ, ਇਹਦੇ ਵਿੱਚ 50 ਰੁਪਏ ਦੀ ਕਿਤਾਬ ਖਰੀਦੀ ਸੀ, 65 ਦੀ ਵੇਚਤੀ, ਵੱਧ ਰੁਪਏ ਦੀ ਵੇਚਤੀ। ਜਦੋਂ ਆਪਾਂ ਨੇ ਕੋਈ ਚੀਜ਼ ਵੱਧ ਰੁਪਈਆਂ ਦੀ ਵੇਚ ਦਈਏ, ਖਰੀਦੀ ਘੱਟ ਦੀ ਹੋਵੇ, ਤਾਂ ਆਪਾਂ ਨੂੰ ਲਾਭ ਹੁੰਦਾ। ਤਾਂ ਵੇਚ ਮੁੱਲ 65 ਸੀ, ਖਰੀਦ ਮੁੱਲ 50 ਸੀ, 65 ਚੋਂ 50 ਘਟਾ ਤੇ ਕਿੰਨਾ ਬਚ ਗਿਆ? 15 ਰੁਪਏ ਆਨਸਰ ਆ ਗਿਆ ਆਪਣਾ। ਉਸ ਤੋਂ ਬਾਅਦ ਦੂਜੇ ਸਵਾਲ ਦੇ ਵਿੱਚ ਆਪਾਂ ਨੂੰ ਲਿਖਿਆ ਹੈ ਕਿ ਜੇਕਰ ਵਸਤੂ ਦਾ ਖਰੀਦ ਮੁੱਲ 200 ਰੁਪਏ ਹੈ ਤੇ ਵੇਚ ਮੁੱਲ 250 ਰੁਪਏ ਹੈ, ਤਾਂ ਉਸ ਨੂੰ ਕਿੰਨਾ ਲਾਭ ਜਾਂ ਹਾਨੀ ਹੋਈ? ਹੁਣ ਫਰਕ ਜ਼ਿਆਦਾ ਨਹੀਂ ਹੈ ਉੱਪਰਲੇ ਤੇ ਹੇਠਾਂ ਵਾਲੇ ਸਵਾਲ ਦਾ। ਉਹਦੇ 'ਚ ਸਿੱਧਾ ਹੀ ਆਪਾਂ ਨੂੰ ਦੱਸਤਾ ਸੀ ਵੀ ਕਿੰਨਾ ਲਾਭ ਹੋਇਆ, ਆਪਾਂ ਨੂੰ ਪਤਾ ਸੀ ਕਿ ਲਾਭ ਹੀ ਹੋਊਗਾ। ਇਹਦੇ 'ਚ ਹੁਣ ਆਪਾਂ ਨੇ ਦੇਖਣਾ ਬੱਚੇ ਕਿ ਲਾਭ ਹੋਇਆ ਕਿ ਹਾਨੀ ਹੋਈ ਆ। ਹੁਣ ਦੇਖੋ, ਖਰੀਦੀ ਤਾਂ 200 ਦੀ, ਵੇਚੀ 250 ਦੀ, ਇਹਦਾ ਮਤਲਬ ਵੇਚ ਮੁੱਲ ਵੱਧ ਹੈ। ਜਦੋਂ ਵੇਚ ਮੁੱਲ ਵੱਧ ਹੋਵੇ ਤਾਂ ਉਦੋਂ ਆਪਾਂ ਨੂੰ ਲਾਭ ਹੁੰਦਾ ਹੈ। ਸੋ 250 ਦੇ ਵਿੱਚੋਂ ਜਦੋਂ ਤੁਸੀਂ 200 ਘਟਾਵੋਗੇ ਤਾਂ ਬੱਚੇ ਇੱਥੇ 50 ਰੁਪਏ ਕੀ ਹੋ ਗਿਆ? ਉਹਨੂੰ ਲਾਭ ਹੋ ਗਿਆ। ਹੁਣ ਤੀਸਰਾ ਸਵਾਲ। ਤੀਸਰੇ ਸਵਾਲ ਦੇ ਵਿੱਚ ਇੱਕ ਕਿਸਾਨ ਨੇ 900 ਰੁਪਏ ਦੀ ਫਸਲ ਖਰੀਦੀ ਤੇ 650 ਰੁਪਏ ਵਿੱਚ ਵੇਚੀ। ਹੁਣ ਖਰੀਦ ਮੁੱਲ ਕਿੰਨਾ ਸੀ ਫਸਲ ਦਾ? 900 ਰੁਪਈਆ, ਤੇ ਵੇਚੀ ਉਹਨੇ ਘੱਟ ਦੀ ਆ 650 ਦੀ, ਤਾਂ ਉਹਨੂੰ ਕੀ ਹੋਊਗੀ ਫਿਰ? ਹਾਨੀ ਹੋਊਗੀ। ਤਾਂ ਹਾਨੀ ਕੱਢਣੀ ਇਹਦੇ 'ਚ। ਤਾਂ ਹਾਨੀ ਕੀ ਹੋਊਗੀ? ਖਰੀਦ ਮੁੱਲ ਆ ਜਿੰਨਾ 900 ਆ, ਉਹਦੇ ਵਿੱਚੋਂ ਵੇਚ ਮੁੱਲ 650 ਘਟਾ ਦਾਂਗੇ, ਤਾਂ ਘਟਾਓ ਕਰਕੇ ਆਨਸਰ ਬਚੂਗਾ 250 ਰੁਪਏ ਦੀ ਉਹਨੂੰ ਹਾਨੀ ਹੋਊਗੀ। ਹੁਣ ਬੱਚੇ ਚੌਥਾ ਸਵਾਲ। ਚੌਥੇ ਸਵਾਲ ਦੇ ਵਿੱਚ 400 ਰੁਪਏ ਦਾ ਸਮਾਨ 500 ਰੁਪਏ ਵਿੱਚ ਵੇਚਿਆ। ਹੁਣ ਫੇਰ ਜਦੋਂ ਵੱਧ ਦਾ ਵੇਚ ਦਿੱਤਾ ਤਾਂ ਉਹਨੂੰ ਲਾਭ ਹੋਊਗਾ, ਤੇ 500 ਦਾ ਵੇਚਤਾ, 400 ਦਾ ਖਰੀਦਿਆ ਸੀ, ਤਾਂ 100 ਰੁਪਈਆ ਉਹਨੂੰ ਲਾਭ ਹੋ ਗਿਆ, ਤਾਂ 100 ਰੁਪਏ ਦਾ ਲਾਭ ਹੋਇਆ। ਪਰ ਆਪਾਂ ਨੇ ਇਹਦੇ 'ਚ ਲਾਭ ਪ੍ਰਤੀਸ਼ਤ ਕੱਢਣਾ, ਤੇ ਜਦੋਂ ਵੀ ਲਾਭ ਪ੍ਰਤੀਸ਼ਤ ਕੱਢਣਾ ਹੋਵੇ, ਚਾਹੇ ਆਪਾਂ ਨੇ ਹਾਨੀ ਪ੍ਰਤੀਸ਼ਤ ਕੱਢਣਾ ਹੋਵੇ, ਜਿੰਨਾ ਲਾਭ ਜਾਂ ਹਾਨੀ ਹੋਈ ਆ ਉਹਨੂੰ ਉੱਪਰ ਲਿਖ ਕੇ ਬਟੇ ਹਮੇਸ਼ਾ ਹੀ ਖਰੀਦ ਮੁੱਲ ਲਾਉਣਾ ਤੇ ਗੁਣਾ 100। ਹੁਣ ਇਹ ਦੋ ਜ਼ੀਰੋਆਂ ਦੋ ਜ਼ੀਰੋਆਂ ਨਾਲ ਕੈਂਸਲ ਹੋ ਜਾਣਗੀਆਂ, 100 ਤੇ 4 ਰਿਹਾ, 4 ਨੂੰ ਜਦੋਂ 100 ਤੇ ਭਾਗ ਕਰਾਂਗੇ ਤਾਂ 25 ਆ ਜਾਊਗਾ, ਤੇ 25% ਲਾਭ ਹੋ ਗਿਆ। ਹੁਣ ਬੱਚੇ ਪੰਜਵੇਂ ਸਵਾਲ 'ਚ ਦੇਖੋ, ਇੱਕ ਵਪਾਰੀ ਨੇ 250 ਰੁਪਏ ਦੀ ਚੀਜ਼ 300 'ਚ ਵੇਚਤੀ। ਹੁਣ ਫੇਰ 250 ਦੀ ਚੀਜ਼ ਸੀਗੀ, 300 ਦੀ ਵੇਚਤੀ, ਤਾਂ ਉਹਨੂੰ 50 ਰੁਪਏ ਦਾ ਫਾਇਦਾ ਹੋਇਆ। ਪਰ ਆਪਾਂ ਨੇ ਲਾਭ ਪ੍ਰਤੀਸ਼ਤ ਕੱਢਣਾ, ਤੇ ਇਹਦੇ ਨਾਲ ਦਾ ਹੀ ਸਵਾਲ ਆ, ਜਿਵੇਂ ਆਪਾਂ ਨੇ ਚੌਥਾ ਕਰਿਆ ਸੀ, ਤਾਂ ਉਹਨੂੰ ਫਾਇਦਾ ਕਿੰਨੇ ਦਾ ਹੋਇਆ? 50 ਰੁਪਈਆਂ ਦਾ। ਹੁਣ 50 ਵਟੇ, ਹਾਂ ਵੀ ਕਿੰਨੇ ਦੀ ਚੀਜ਼ ਖਰੀਦੀ ਸੀ? 250 ਦੀ, ਬਟੇ ਖਰੀਦ ਮੁੱਲ ਗੁਣਾ 100। ਤਾਂ ਇਹਨੂੰ ਆਪਾਂ ਹੁਣ ਕੈਂਸਲ ਕਰਦੇ ਹਾਂ। ਦੇਖੋ, 0 ਲਾਸਟ 0 ਨਾਲ ਕੈਂਸਲ ਹੋ ਗਈ ਹੈ ਨਾ, 25 ਤੇ ਉੱਪਰ 50 ਨੇ। ਜੇ ਆਪਾਂ 25 ਦਾ ਪਹਾੜਾ ਪੜ੍ਹੀਏ, 50 ਦੇ ਨਾਲ ਕੈਂਸਲ ਹੋ ਜੂ, 25 ਦੂਣਾ 50, ਉੱਪਰ 2 ਰਹਿ ਗਏ, ਇੱਕ 10 ਰਹਿ ਗਏ, 10 ਤੇ 2 ਦੀ ਗੁਣਾ ਕਿੰਨਾ ਆ ਗਿਆ? 20% ਆ ਗਿਆ। ਅਗਲਾ ਸਵਾਲ ਬੱਚੇ ਛੇਵਾਂ। ਛੇਵੇਂ ਸਵਾਲ ਦੇ ਵਿੱਚ ਆਪਾਂ ਨੂੰ ਲਿਖਿਆ ਵੀ ਜੇਕਰ ਖਰੀਦ ਮੁੱਲ 800 ਰੁਪਏ ਹੈ, ਵੇਚ ਮੁੱਲ 700 ਰੁਪਏ ਆ। ਹੁਣ ਦੇਖੋ, ਖਰੀਦ ਮੁੱਲ ਵੱਧ ਹੈ, ਵੇਚ ਮੁੱਲ ਘੱਟ ਆ, ਤਾਂ ਹਾਨੀ ਹੋਈ ਆ। ਤਾਂ ਹਾਨੀ 800 ਦੇ ਵਿੱਚੋਂ ਜਦੋਂ 700 ਘੱਟ ਜਾਣਗੇ ਤਾਂ ਹਾਨੀ ਕਿੰਨੇ ਦੀ ਹੋ ਗਈ? 100 ਰੁਪਏ ਦੀ ਹਾਨੀ ਹੋ ਗਈ।
ਹੁਣ ਹਾਨੀ 100 ਰੁਪਏ ਦੀ ਆ, ਪਰ ਆਪਾਂ ਨੇ ਹਾਨੀ ਪ੍ਰਤੀਸ਼ਤ ਕੱਢਣੀ ਆ, ਤਾਂ 100 ਜਿਹੜੀ ਹਾਨੀ ਹੋਈ ਆ ਘਟਾਓ ਕਰਕੇ ਉਹ 100 ਲਿਖੀ ਆ, ਬਟੇ ਖਰੀਦ ਮੁੱਲ, ਖਰੀਦ ਮੁੱਲ 800 ਹੀ ਲਿਖਿਆ ਜਾਊ ਤੇ ਗੁਣਾ ਵੀ ਕੀ ਲਿਖਿਆ ਜਾਊਗਾ? 100। ਲਾਸਟ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੱਟ ਗਈਆਂ ਤੇ ਆਪਣੇ ਕੋਲੇ 100 ਦੇ ਬਟੇ 8 ਰਹਿ ਗਿਆ। ਜਦੋਂ ਇਹਨੂੰ ਭਾਗ ਕਰਾਂਗੇ ਬੱਚੇ, ਤਾਂ ਇਹ ਪੁਆਇੰਟਾਂ 'ਚ ਵੀ ਆਨਸਰ ਆ ਜਾਂਦਾ। ਜਿਵੇਂ 8 ਏਕਮ 8, ਕਿੰਨੇ ਬਚ ਜਾਣਗੇ? 2 20, 8 ਦੂਣੀ 16, ਕਿੰਨੇ ਬਚ ਜਾਣਗੇ? 4 40, 8 5 40, ਦਸ਼ਮਲਵ ਤੋਂ ਬਾਅਦ ਇੱਕ ਜ਼ੀਰੋ ਲਾ ਲਾਂਗੇ, ਤਾਂ 12.5% ਕੀ ਹੋ ਗਈ? ਉਹਨੂੰ ਹਾਨੀ ਹੋ ਗਈ। ਹਾਂਜੀ ਬੱਚੇ, ਹੁਣ ਸੱਤਵਾਂ ਸਵਾਲ ਦੇਖੋ। ਸੱਤਵੇਂ ਸਵਾਲ ਦੇ ਵਿੱਚ 1000 ਰੁਪਏ ਦੀ ਖਰੀਦ ਮੁੱਲ ਦੀ ਫਸਲ ਸੀਗੀ ਤੇ ਉਹ ਵੇਚਤੀ, 20% ਹਾਨੀ ਹੋਈ, ਵੇਚ ਮੁੱਲ ਕੱਢਣਾ। ਹੁਣ ਇਹ ਸਿੱਧਮ ਸਿੱਧਾ ਫਾਰਮੂਲਾ ਹੈ। ਜਦੋਂ ਤੁਸੀਂ ਵੇਚ ਮੁੱਲ ਕੱਢਣਾ ਹੋਵੇ ਤੇ ਤੁਹਾਨੂੰ ਹਾਨੀ ਪ੍ਰਤੀਸ਼ਤ ਦਿੱਤੀ ਹੋਵੇ, ਤਾਂ 100 ਦੇ ਵਿੱਚੋਂ ਪਹਿਲਾਂ ਹਾਨੀ ਘਟਾ ਦਿਓ। 100 ਚੋਂ ਹੁਣ 20 ਘਟਾਏ, ਕਿੰਨੇ ਆ ਗਏ? 80, ਬਟੇ ਲਗਾ ਦਿਓ 100, ਗੁਣਾ ਖਰੀਦ ਮੁੱਲ ਲੱਗਦਾ ਹੁੰਦਾ। ਇਹ ਸਿੱਧਮ ਸਿੱਧਾ ਸਵਾਲ ਹੈ। ਗੁਣਾ 1000 ਲਾ ਲਾਂਗੇ। ਦੋ ਜ਼ੀਰੋਆਂ ਦੋ ਜ਼ੀਰੋਆਂ ਨਾਲ ਕੈਂਸਲ ਹੋ ਜਾਣਗੀਆਂ, ਉੱਪਰ 80 ਤੇ 10 ਰਹਿ ਗਏ। 80 ਤੇ 10 ਦੀ ਗੁਣਾ ਕਰੀ, ਕਿੰਨਾ ਆ ਗਿਆ? 800 ਰੁਪਏ ਖਰੀਦ ਮੁੱਲ ਆ ਗਿਆ। ਉਸ ਤੋਂ ਬਾਅਦ ਬੱਚੇ ਅੱਠਵਾਂ ਸਵਾਲ। ਅੱਠਵੇਂ ਸਵਾਲ ਦੇ ਵਿੱਚ 20% ਲਾਭ ਹੈ, 1500 ਰੁਪਏ ਦੀ ਚੀਜ਼ ਵੇਚੀ ਆ ਤੇ ਖਰੀਦ ਮੁੱਲ ਕੱਢਣਾ। ਤਾਂ ਜਦੋਂ ਖਰੀਦ ਮੁੱਲ ਕੱਢਣਾ ਹੋਵੇ, ਉਦੋਂ ਜਿਹੜਾ ਲਾਭ ਹੁੰਦਾ ਹੈ, ਚਾਹੇ ਵੇਚ ਮੁੱਲ ਕੱਢਣਾ, ਲਾਭ ਹਮੇਸ਼ਾ ਕੀ ਹੁੰਦਾ? ਜੁੜਦਾ ਹੁੰਦਾ, ਹਾਨੀ ਘਟਦੀ ਹੁੰਦੀ ਆ। ਪਰ ਫਰਕ ਇੰਨਾ, ਵੇਚ ਮੁੱਲ ਦੇ ਵਿੱਚ ਤਾਂ ਆਪਾਂ ਜਿਹੜਾ ਲਾਭ ਜੋੜਦੇ ਹਾਂ ਜਾਂ ਹਾਨੀ ਘਟਾਉਂਦੇ ਹਾਂ, ਉਹ ਉੱਪਰ ਲਿਖੀ ਜਾਂਦੀ ਆ, ਪਰ ਇਹਦੇ ਵਿੱਚ ਹੇਠਾਂ ਲਿਖੀ ਜਾਊ, 100 ਉੱਪਰ ਲਿਖਿਆ ਜਾਊਗਾ। ਤਾਂ ਫਿਰ 100 ਇਹ ਬਣ ਜਾਣਗੇ 25 ਤੇ ਗੁਣਾ ਕਿੰਨਾ ਬਣ ਜਾਊਗਾ? 1500, ਜਿਹੜਾ ਆਪਾਂ ਨੂੰ ਵੇਚ ਮੁੱਲ ਦਿੱਤਾ। ਹੁਣ ਜੇ ਦੇਖਿਆ ਜਾਊ, ਉੱਪਰ 100, ਹੇਠਾਂ 25 ਹੈ, ਇਹਨਾਂ ਨੂੰ ਕੈਂਸਲ ਕਰਨਾ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ, ਕਿਉਂਕਿ ਚ ਜ਼ੀਰੋਆਂ ਨਹੀਂ ਸੀਗੀਆਂ। ਹੁਣ 125 ਕਿੰਨੇ ਤੇ ਭਾਗ ਹੁੰਦੇ ਆ? 5 ਤੇ। 5 ਤੇ ਜਦੋਂ ਭਾਗ ਕਰਿਆ ਤਾਂ 25 ਵੀ ਆ ਜਾਊਗਾ। 25 5 125 ਦੇ ਉੱਪਰਲੇ ਨੂੰ 5 ਤੇ ਭਾਗ ਕਰਾਂਗੇ, ਕਿੰਨਾ ਆ ਜਾਊਗਾ? 300। ਹੁਣ ਆ 25 ਨੇ, ਆ 100 ਨੇ, 25 ਦੇ ਪਹਾੜੇ 'ਚ 100 ਆਉਂਦੇ ਨੇ। 25 ਏਕਮ 25, 25 ਚੌਕਾ 100। ਇੱਥੇ 4 ਬਚ ਗਏ, ਇੱਥੇ 300। 4 ਤੇ 300 ਦੀ ਗੁਣਾ ਕਰੀ, ਕਿੰਨਾ ਆ ਗਿਆ? 1200 ਰੁਪਏ। ਤਾਂ ਖਰੀਦ ਮੁੱਲ ਆ ਗਿਆ 1200 ਰੁਪਏ। ਹਾਂਜੀ ਬੱਚੇ, ਮੈਨੂੰ ਲੱਗਦਾ ਕਿ ਤੁਹਾਨੂੰ ਇਹ ਟੌਪਿਕ ਹੈਗਾ ਜਿਹੜਾ ਕਲੀਅਰ ਹੋ ਗਿਆ ਹੋਣਾਗਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। Thank you for watching my video.